ਕਾਫੀ ਲੰਮੇ ਸਮੇਂ ਤੋਂ ਮਹਾਂਪੁਰਖ ਬਾਬਾ ਜਗਦੀਪ ਸਿੰਘ ਜੀ ਉੱਚੇ ਜਟਾਣੇ ਵਾਲੇ ਬੜਾ ਸੋਹਣਾ ਕੀਰਤਨ ਕਰਦੇ ਆ, ਬੜੇ ਸੋਹਣੇ ਵਿਚਾਰ ਹੈ। ਸੋ ਸੁਨੇਹਾ ਮਿਲਿਆ ਸੀ ਸੰਗਤ ਵੱਲੋਂ ਬਈ ਵਧੀਆ ਜਥਾ, ਚੜ੍ਹਦੀ ਕਲਾ ਵਾਲਾ ਜਥਾ, ਔਰ ਬੜੇ ਪਿਆਰ ਦੇ ਨਾਲ ਇਹਨਾਂ ਨੇ ਜਿਵੇਂ ਦੱਸਿਆ ਵੀ ਹੈ ਵੀ ਇਹਨਾਂ ਦਾ ਮਾਨਵਤਾ ਦੀ ਭਲਾਈ ਸੇਵਾ ਦਲ ਉਹ ਵੀ ਚੱਲ ਰਿਹਾ। ਸੋ ਆਓ, ਮੈਂ ਹੁਣ ਬਹੁਤਾ ਸਮਾਂ ਨਹੀਂ, ਕਿਉਂਕਿ ਇਨਸਾਨ ਦੇ ਵਿੱਚ ਕਲਯੁਗ ਦਾ ਸਮਾਂ ਹੈ, ਵੱਧ ਤੋਂ ਵੱਧ 45 ਕੁ ਮਿੰਟ ਦਾ ਸਮਾਂ ਜੇ ਆਪਾਂ ਵੇਖੀਏ, ਜਿਹੜਾ ਸਾਡਾ ਸਰੀਰ ਹੈ ਉਹ ਟਿਕ ਸਕਦਾ। ਜੇ ਗੁਰੂ ਸਾਹਿਬ ਦੀ ਕਿਰਪਾ ਹੋ ਜੇ, this is a different matter, ਉਹ ਇੱਕ ਅਲੱਗ ਗੱਲ ਹੈ। ਪਰ ਕਲਯੁਗੀ ਜਿਹੜਾ ਸਰੀਰ ਹੈ 45 ਕੁ ਮਿੰਟ ਵੱਧ ਤੋਂ ਵੱਧ ਟਿਕ ਸਕਦਾ। ਧੰਨ ਤੁਹਾਡਾ ਜਿਗਰਾ ਜਿਹੜੇ ਕਾਫੀ ਲੰਮੇ ਸਮੇਂ ਤੋਂ ਜੁੜ ਬੈਠੇ ਹੋ। ਅੱਛਾ, ਇਹ ਜੁੜ ਤੁਸੀਂ ਕਿਉਂ ਬੈਠੇ ਹੋ? ਕਿਉਂਕਿ ਇੱਕ ਨਸ਼ਾ ਹੈ, ਗੁਰਬਾਣੀ ਇੱਕ ਨਸ਼ਾ ਹੈ, ਗੁਰੂ ਦੀ ਉਸਤਤ ਇੱਕ ਨਸ਼ਾ ਹੈ। ਇਹ ਉਹ ਨਸ਼ਾ ਹੈ ਜਿਹੜਾ ਤੱਤੀਆਂ ਤਵੀਆਂ ਤੇ ਵੀ ਕੋਈ ਡੁਲਾ ਨਹੀਂ ਸਕਿਆ, ਉਬਲਦੀਆਂ ਦੇਗਾਂ ਦੇ ਵਿੱਚ ਵੀ ਇਹ ਨਸ਼ਾ ਸਦਾ ਬਰਕਰਾਰ ਰਿਹਾ। ਉੱਚਾ ਸੁੱਟ ਕੇ ਨੇਚ ਦੇ ਬੋਝੀਆਂ ਤੇ ਭੋਰਾ ਫੇਰ ਵੀ ਨਹੀਂ ਘਬਰਾਉਂਦੀਆਂ ਨੇ, ਇਹ ਉਹ ਨਸ਼ਾ ਹੈ। ਸੋ ਵੱਡੀ ਕਿਰਪਾ ਹੈ, ਗੁਰਬਾਣੀ ਦੇ ਵਿੱਚ ਤਾਕਤ ਐਸੀ ਹੈ ਗੁਰਮੁਖੋ। ਜਪਜੀ ਸਾਹਿਬ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਫਰਮਾਨ ਹੈ, ਸੁਣਿਆ ਸਿੱਧ ਪੀਰ ਸੁਰਨਾਥ। ਪੜ੍ਹਿਓ, ਮੈਂ ਬਸ 10-15 ਮਿੰਟ ਹੀ ਲਾਣੇ ਆ, ਹਾਜ਼ਰੀ ਮਾਤਰ ਹੈ। ਪੜ੍ਹਿਓ, ਕੋਈ ਰਸਨਾ ਵਾਂਝੀ ਨਾ ਰਵੇ। ਉਹ ਜਿਨੀ ਸੁਣੀਏ ਗੁਰਾਂ ਦੀ ਬਾਣੀ, ਸੁਧ ਪੀਰ ਨਾਥ ਹੋ ਗਏ। ਬਾਣੀ ਸਿੱਧ।
ਸੰਗਤ।
ਸਿੱਧ ਪੀਰ ਨਾਥ ਹੋ ਗਏ। ਸੁਣੀਐ ਸਿੱਧ ਪੀਰ ਨਾਥ ਹੋ ਗਏ।
ਜਿਨ੍ਹਾਂ ਨੇ ਸੁਣੀ ਹੈ, ਸੁਣਦੀ ਹੈ ਦੁਨੀਆ, ਕੋਈ ਸੁਣਾਉਣ ਵਾਲਾ ਚਾਹੀਦਾ। ਸੁਣਦੀ ਹੈ ਦੁਨੀਆ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸ ਤੁਸੀਂ ਸਰਵਣ ਕਰਦੇ ਸੀ। ਮਰਦਾਨਾ, ਉਹਦੇ ਪਿਛੋਕੜ ਵੱਲ ਜਾਈਏ, ਮਰਾਸੀਆਂ ਦੀ ਕੁੱਲ ਚੋਂ, ਤੇ ਮਰਾਸੀ ਕੀ ਹੁੰਦੇ ਐ, ਹੋਰ ਪਿੱਛੇ ਜਾਈਏ ਫਿਰ ਸਮਾਂ ਬਹੁਤ ਲੱਗ ਜਾਣਾ, ਕਿਉਂਕਿ ਜਿਉਂ ਕੇਲੇ ਕੇ ਪਾਤ ਮੇ ਪਾਤ, ਪਾਤ ਮੇ ਪਾਤ, ਤੈਸੇ ਗੁਰੂ ਨਾਨਕ ਸਾਹਿਬ ਕੀ ਬਾਤ ਮੇ ਬਾਤ, ਬਾਤ ਮੇ
ਵਾਹ ਵਾਹ।
ਸਦਾ ਨਾਲ ਰਿਹਾ। ਤੇ ਅੱਜ ਜਦੋਂ ਵੀ ਬਾਣੀ ਆਈ ਹੈ, ਮਨੁੱਖਤਾ ਦੇ ਭਲੇ ਲਈ ਆਈ ਹੈ। ਤੇ ਮਹਾਰਾਜ ਨੇ ਜਦੋਂ ਵੀ ਬਾਣੀ ਆਉਣੀ, ਇਲਾਹੀ ਫਰਮਾਨ ਹੋਣਾ, ਤੇ ਮਹਾਰਾਜ ਨੇ ਕਹਿਣਾ ਹੈ, ਮਰਦਾਨਿਆਂ ਰਬਾਬ ਵਜਾ, ਬਾਣੀ ਆਈ। ਤੇ ਅੱਜ ਬਾਣੀ ਆਈ ਹੈ, ਕਿੱਥੇ ਆਈ? ਅੱਜ ਮੜੀਆਂ 'ਚ ਬੈਠੇ ਐ, ਕਬਰਾਂ 'ਚ ਬੈਠੇ ਐ। ਉਹ ਦੇਸ਼ ਕਿਹੜਾ ਜਿੱਥੇ ਬੈਠੇ ਐ? ਉਹ ਬਗਦਾਦ ਹੈ। ਜਿਵੇਂ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਬਈ ਗੁਰੂ ਨਾਨਕ ਸਾਹਿਬ ਨੇ ਪ੍ਰਚਾਰ ਕੀਤਾ, ਸਿੰਗਾਪੁਰ ਦੀ ਧਰਤੀ ਗਿਆ, ਉੱਥੇ ਕੀਰਤਨ ਕੀਤਾ। ਉੱਥੇ ਤੋਂ ਕਹਿੰਦੇ ਸਮੁੰਦਰ ਦੇ ਵਿੱਚ 70 ਕਿਲੋਮੀਟਰ ਦੂਰ ਜਾ ਕੇ ਇੱਕ ਪਹਾੜ ਹੈ। ਉਸ ਪਹਾੜ ਤੇ ਗੁਰੂ ਨਾਨਕ ਸਾਹਿਬ ਨੂੰ ਇਕੱਲੇ ਅਸੀਂ ਨਹੀਂ ਮੰਨਦੇ, ਇਕੱਲੇ ਭਾਰਤ ਵਰਸ਼ ਦੇ ਲੋਕ ਨਹੀਂ ਮੰਨਦੇ, ਚਾਈਨਾ ਦਾ ਇੱਕ ਐਸਾ ਤਬਕਾ ਹੈ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਗੁਰੂ ਮੰਨਦਾ ਹੈ, ਤੇ ਉਹ ਉੱਥੇ ਜਾ ਕੇ ਲੰਗਰ ਲਾਉਂਦੇ ਆ। ਲੰਗਰ ਦੀ ਮਰਿਆਦਾ ਤਾਂ ਸਾਡੇ 'ਚ ਹੀ ਹੈ, ਪਰ ਉਹ ਲੰਗਰ ਲੈ ਕੇ ਜਾਂਦੇ ਆ। ਚਾਈਨਾ ਦੇ ਧਰਮ ਦੇ ਵਿੱਚ ਲੰਗਰ ਦੀ ਮਰਿਆਦਾ ਨਹੀਂ ਹੈ, ਪਰ ਉਹ ਘਰੋਂ ਲੰਗਰ ਲੈ ਕੇ ਜਾਂਦੇ ਆ ਤੇ ਉੱਥੇ ਆਪ ਹੀ ਛਕ ਕੇ ਆ ਜਾਂਦੇ। ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇਖੋ ਤੁਸੀਂ ਕਿੱਡੀ ਹੈ। ਲੰਗਰ ਆ ਜਿਹੜਾ ਹੁਣ ਖੇਤੀ ਆਰਡੀਨੈਂਸ ਚੱਲ ਰਿਹਾ ਹੈ, ਤੇ ਕਿਵੇਂ ਉੱਥੇ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ। ਔਰ ਯਾਦ ਰੱਖਿਓ, ਜੇ ਬਾਬਰ ਨੂੰ ਕਹਿਣ ਵਾਲਾ ਜਾਬਰ ਸੀ ਤੇ ਧੰਨ ਗੁਰੂ ਨਾਨਕ ਦੇਵ ਸੀ। ਆ ਮੋਦੀ ਨੇ ਪੂਰੀ ਦੁਨੀਆ ਢਾਈ ਹੋਈ ਸੀ, ਪੂਰਾ ਹਿੰਦੁਸਤਾਨ ਕਵਰ ਕੀਤਾ, ਦਬਾਇਆ ਹੋਇਆ, ਕੋਈ ਬੋਲ ਨਹੀਂ ਸਕਦਾ ਸੀ। ਤੇ ਜੇ ਅੱਜ ਯੂਪੀ, ਅੱਜ ਉੜੀਸਾ, ਅੱਜ ਉੱਤਰਾਖੰਡ, ਜੇ ਅੱਜ ਪੂਰੇ ਭਾਰਤ ਵਰਸ਼ ਦੇ ਇੱਕ ਦੱਬੇ ਤੇ ਕੁਚਲੇ ਹੋਏ ਜਿਨ੍ਹਾਂ ਨੂੰ ਕਿਸਾਨ, ਜਿਨ੍ਹਾਂ ਨੂੰ ਐਵੇਂ ਸਮਝਿਆ ਜਾਂਦਾ ਸੀ, ਜੇ ਅੱਜ ਉਹ ਉੱਠੇ ਹੈ ਤੇ ਕਿੱਥੋਂ ਉੱਠੇ? ਇਹ ਪੰਜਾਬ ਦੀ ਧਰਤੀ ਤੋਂ ਉੱਠੇ ਹੈ।
ਪੰਜਾਬ।
ਇਹ ਹੌਸਲਾ, ਇਹ ਜਜ਼ਬਾ, ਇਹ ਕੇਵਲ ਤੇ ਕੇਵਲ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਹੈ।
ਸਤਿ ਸ੍ਰੀ ਅਕਾਲ।
ਹੁਣ ਉਹ ਪੰਜ ਮੀਟਿੰਗਾਂ ਲੰਘ ਗਈਆਂ, ਕਹਿੰਦੇ ਪੰਜ ਹਜੇ ਕਹਿੰਦੇ ਬੇਸਿੱਟਾ ਹੀ ਰਹੀ, ਕੋਈ ਗੱਲ ਨਹੀਂ।
ਕੋਈ ਬੇਸਿੱਟਾ ਨਹੀਂ ਰਹੀ। ਹੁਣ ਤਾਂ ਗਲ 'ਚ ਹੱਡੀ ਫਸੀ ਹੋਈ ਹੈ, ਨਾ ਅੰਦਰ ਜਾਣ ਜੋਗੇ ਤੇ ਨਾ ਬਾਹਰ ਕੱਢਣ ਜੋਗੇ। ਜੇ ਰੱਦ ਕਰਦਾ ਤਾਂ ਫਿਰ ਜਿਹੜਾ ਹੰਕਾਰ ਦਾ ਕਿੱਲਾ ਧੌਣ 'ਚ ਗੱਡਿਆ ਹੋਇਆ ਉਹ ਨਿਕਲਦਾ ਤੇ ਫਿਰ ਦਰਦ ਹੁੰਦਾ, ਫਿਰ ਝੁਕਣਾ ਪੈਂਦਾ। ਜੇ ਪ੍ਰਵਾਨ ਕਰਦਾ ਤਾਂ ਵੀ ਮਰਦਾ। ਕੋਈ ਗੱਲ ਨਹੀਂ, ਹੁਣ ਹੌਲੀ ਹੌਲੀ ਕਿਸਾਨ ਤਾਂ ਕਹਿੰਦੇ ਵੀ ਅਸੀਂ ਮੀਟਿੰਗ ਨਹੀਂ ਕਰਨੀ, ਹੁਣ ਉਹ ਆਪੇ ਕਹਿ ਗਏ, ਕਹਿੰਦੇ 9 ਤਰੀਕ ਨੂੰ ਫੇਰ ਆ ਜਿਓ। ਸਮਝੋ, ਹੌਸਲਾ ਨਾ ਛੱਡਣਾ, ਪੋਜ਼ਿਟਿਵਲੀ ਸੋਚਣਾ ਹੈ। 1708 ਵਿੱਚ ਗੁਰੂ ਗੋਬਿੰਦ ਸਿੰਘ ਖਾਲਸਾ ਮਹਾਰਾਜ ਜੀ ਜਾਂਦੇ ਨੇ ਤੇ ਮੁਗਲ ਕਹਿੰਦੇ ਖਾਲਸਾ ਖਤਮ ਹੋ ਗਿਆ। ਤੇ 1710 ਈਸਵੀ ਦੇ ਵਿੱਚ ਗੈਰ ਸਿੱਖ, ਸਿੱਖ ਨਹੀਂ, ਗੈਰ ਸਿੱਖ ਮਾਧੋ ਦਾਸ ਬੈਰਾਗੀ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ। 1710 ਈਸਵੀ ਵਿੱਚ ਕਾਬਲ ਕੰਧਾਰ ਤੱਕ ਖਾਲਸਾ ਰਾਜ ਦੇ ਝੰਡੇ ਝੁਲਾਤੇ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਚੜ੍ਹਦੀ ਕਲਾ 'ਚ ਰਹਿਣਾ, ਰਹੋ ਵਿਚਾਰ। ਬਾਬਰ ਨੂੰ ਜਾਬਰ ਕਹਿਣ ਦਾ ਜੇ ਹਿੰਮਤ ਸੀ, ਉਹ ਧੰਨ ਗੁਰੂ ਨਾਨਕ ਸਾਹਿਬ ਵਿੱਚ ਸੀ। ਮਹਾਰਾਜ ਕਹਿੰਦੇ, ਮਰਦਾਨਿਆ, ਬਾਣੀ ਆਈ ਹੈ, ਰਬਾਬ ਵਜਾ। ਕਹਿੰਦੇ, ਮਹਾਰਾਜ ਆਏ ਕਿੱਥੇ ਆ? ਮਹਾਰਾਜ ਕਹਿੰਦੇ, ਬਗਦਾਦ ਦੀ ਧਰਤੀ, ਕੱਟੜ ਸ਼ਰੀਅਤ ਲੋਕਾਂ ਦਾ ਦੇਸ਼। ਕਹਿੰਦੇ, ਮਹਾਰਾਜ, ਇਸਲਾਮ ਦੇ ਵਿੱਚ ਤੇ ਸੰਗੀਤ ਪ੍ਰਵਾਨ ਨਹੀਂ ਹੈ, ਇਹ ਕਾਫਰਾਂ ਦਾ ਕੰਮ ਹੈ। ਜਿਹੜਾ ਸੰਗੀਤ ਗਾਉਂਦਾ ਹੈ ਉਹ ਕਾਫਰ ਹੈ, ਜਿਹੜਾ ਸੰਗੀਤ ਸੁਣਦਾ ਹੈ ਉਹ ਵੀ ਕਾਫਰ ਹੈ। ਔਰ ਕਾਫਰਾਂ ਨੂੰ ਸਜ਼ਾ ਕੀ ਮਿਲਦੀ ਹੈ? ਕਾਫਰਾਂ ਨੂੰ ਕੱਟੜ ਸ਼ਰੀਅਤ ਲੋਕ ਪੱਥਰ ਮਾਰ ਕੇ ਮਾਰਦੇ ਆ। ਕਹਿੰਦਾ, ਸੱਚੇ ਪਾਤਸ਼ਾਹ, ਇੱਥੇ ਪੱਥਰ ਵੱਜਣਗੇ, ਇਹ ਬਗਦਾਦ ਦੀ ਧਰਤੀ ਹੈ। ਮਹਾਰਾਜ ਕਹਿੰਦੇ, ਇਹ ਗੂੰਗਿਆਂ ਤੇ ਬੋਲਿਆਂ ਦਾ ਦੇਸ਼ ਹੈ, ਇਹ ਗੂੰਗਿਆਂ ਤੇ ਬੋਲਿਆਂ ਦਾ ਦੇਸ਼ ਹੈ। ਕੋਈ ਗੱਲ ਨਹੀਂ, ਡਰ ਨਾ। ਉਹ ਵੇਖ ਮਰਦਾਨਿਆ, ਕਾਹਨੂੰ ਘਬਰਾਉਣਾ ਹੈ? ਤੂੰ ਰਬਾਬ ਦੀਆਂ ਸੁਰਾਂ ਛੇੜ, ਛੇੜ ਸੁਰਾਂ ਰਬਾਬ ਦੀਆਂ, ਅੱਜ ਰਾਗ ਇਲਾਹੀ ਵੱਜਣਗੇ। ਸੁਰ ਛੇੜ ਰਬਾਬ ਦੀ, ਅੱਜ ਵੱਜਣੇ ਰਾਗ ਇਲਾਹੀ।
ਕਿਆ ਬਾਤ।
ਅੱਜ ਵੱਜਣੇ।
ਜੀ ਵੱਜਣੇ
ਬੋਲੋ ਭੈਣੋ,
ਰਬਾਬ ਦੀ, ਅੱਜ ਵੱਜਣੇ ਰਾਗ,
ਰਾਗ ਇਲਾਹੀ ਅੱਜ
ਵੱਜਣੇ ਰਾਗ ਇਲਾਹੀ, ਵੱਜਣੇ ਰਾਗ, ਵੱਜਣੇ ਰਾਗ ਇਲਾਹੀ, ਵੱਜਣੇ ਰਾਗ ਇਲਾਹੀ, ਓ ਵੱਜਣੇ ਰਾਗ ਇਲਾਹੀ, ਵੱਜਣੇ ਰਾਗ ਇਲਾਹੀ।
ਹਜ਼ੂਰ ਸ਼ੇਰ ਰਬਾਬ ਦੀ ਬੜਿਆਂ ਨੇ ਵਜਾਈਆਂ, ਪਰ ਮਰਦਾਨੇ ਵਰਗੀ ਰਬਾਬ ਨਹੀਂ ਕਿਸੇ ਤੋਂ ਵੱਜੀ। ਆ ਬਾਜੇ ਮੇਰੇ ਵਰਗੇ ਬਥੇਰੇ ਚੁੱਕੀ ਫਿਰਦੇ ਆ, ਪਰ ਸੰਤ ਈਸ਼ਰ ਸਿੰਘ ਵਰਗਾ ਬਾਜਾ ਨਹੀਂ ਕਦੇ ਵੱਜਿਆ ਗੁਰਮੁਖੋ। ਆ ਬਾਂਸਰੀਆਂ ਬਥੇਰੀ ਦੁਨੀਆ ਵਜਾਉਂਦੀ ਫਿਰਦੀ ਆ, ਪਰ ਭਗਵਾਨ ਕ੍ਰਿਸ਼ਨ ਵਰਗੀ ਬਾਂਸਰੀ ਕੋਈ ਨਹੀਂ ਵਜਾ ਸਕਿਆ। ਉਹਨਾਂ ਦਾ ਨਾਮ ਹੀ ਮੁਰਲੀਧਰ ਰੱਖਿਆ ਹੋਇਆ ਗੁਰਮੁਖੋ। ਤੇ ਜਦੋਂ ਮਰਦਾਨੇ ਨੇ ਰਬਾਬ ਵਜਾਈ ਤੇ ਸੁਣੀ ਦੁਨੀਆ ਨੇ, ਕੱਟੜ ਸ਼ਰੀਅਤ ਲੋਕ ਦੌੜੇ ਆਏ, ਪੱਥਰ ਚੁੱਕ ਲਏ। ਇਹ ਕੌਣ ਨੇ? ਮਰਦਾਨੇ ਨੇ ਰਬਾਬ ਬੰਦ ਕਰ ਦਿੱਤੀ। ਮਹਾਰਾਜ ਕਹਿੰਦੇ, ਮਰਦਾਨਿਆ, ਉਹ ਰਬਾਬ ਕਿਉਂ ਬੰਦ ਕਰਦਾ ਹੈ? ਕਹਿੰਦਾ, ਸੱਚੇ ਪਾਤਸ਼ਾਹ, ਇਹ ਪੱਥਰ ਮਾਰਨਗੇ, ਇਹ ਮਾਰ ਦੇਣਗੇ ਲੋਕ, ਪਰ ਮਹਾਰਾਜ ਮੈਨੂੰ ਸਮਝ ਨਹੀਂ ਆਉਂਦੀ। ਕਹਿੰਦੇ ਕੀ? ਉਹ ਕਹਿੰਦੇ ਰੱਬ ਦੀ ਗੱਲ ਸੁਣਾਈਏ ਤੇ ਲੋਕੀ ਪੱਥਰ ਮਾਰਦੇ, ਉਹ ਰੱਬ ਦੀ ਗੱਲ ਸੁਣਾਉਣ ਵਾਲੇ ਤੇ ਸਤਿਕਾਰ ਕਰਦੀ ਹੈ ਦੁਨੀਆ, ਤੇ ਲੋਕ ਪੱਥਰ ਮਾਰਦੇ ਆ। ਮਹਾਰਾਜ ਕਹਿੰਦੇ, ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਕੌਣ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਉਹ ਬੰਦ ਪਿੰਜਰਿਆਂ 'ਚ ਸਦਾ ਸ਼ੇਰ ਹੁੰਦੇ। ਪੱਥਰ ਉਸ ਸ਼ੇਰ ਦੇ ਵੱਜਦੇ ਨੇ। ਉਹ ਮਰਦਾਨਿਆ, ਇਹ ਪੱਥਰ ਵੱਜਦੇ ਹੀ ਉਹਨਾਂ ਦੇ ਆ। ਪੱਥਰਾਂ ਦਾ ਤੇ ਫਕੀਰਾਂ ਦਾ ਬੜਾ ਡੂੰਘਾ ਰਿਸ਼ਤਾ ਹੈ ਬਾਬਾ ਜੀ, ਬੜਾ ਡੂੰਘਾ ਰਿਸ਼ਤਾ ਹੈ। ਸਮਾਪਤੀ ਦਾ ਹੁਣ ਮੇਰਾ ਸਮਾਂ ਹੋਣ ਵਾਲਾ ਹੈ, ਸਵਾ।
ਹੈ, ਕਿਉਂਕਿ ਮੈਂ ਤਾਂ ਅੱਜ ਕਥਾ ਤੇ ਆਇਆ ਸੀ, ਮੈਨੂੰ ਪਤਾ ਲੱਗਿਆ ਮਹਾਂਪੁਰਸ਼ ਆਉਣਾ। ਫੇਸਬੁੱਕ ਤੇ ਹੀ ਦਰਸ਼ਨ ਹੋਏ ਸੀ ਮੈਂ ਫੇਸ ਟੂ ਫੇਸ, ਪਰ ਚਿਹਰੇ ਵੀ ਮਿਲਦੇ ਆ, ਰੰਗ ਰੂਪ ਵੀ ਮਿਲਦੇ ਆ, ਪਰ ਮੈਂ ਥੋੜਾ ਜਿਹਾ ਲਿੱਸਾ ਹੋ ਗਿਆ। ਮੈਂ ਜਿਵੇਂ ਪਹਿਲਾਂ ਦੱਸਿਆ, ਮੈਨੂੰ ਕਹਿੰਦੇ ਬਾਬਾ ਜੀ ਉਹ ਟਰਾਲੀ ਕਾਹਦੀ ਜਿਹਦਾ ਵੇਟ ਨਹੀਂ ਤੇ ਉਹ ਬਾਬਾ ਕਾਹਦਾ ਜਿਹਦਾ ਢਿੱਡ ਨਹੀਂ। ਬਈ ਤੁਸੀਂ ਬੜੇ ਪਤਲੇ ਜਿਹੇ, ਕਮਜ਼ੋਰ ਜਿਹੇ, ਕੀ ਗੱਲ ਹੈ? ਕੱਲ ਮੈਂ ਕੀਰਤਨ ਕੀਤਾ ਅਗੰਮਪੁਰ ਦੇ ਕੋਲ ਟੱਪਰੀਆਂ ਪਿੰਡ, ਉੱਥੇ ਵੀ ਸੰਗਤ ਨੇ ਕਹਿਤਾ, ਕਹਿੰਦੇ ਬਾਬਾ ਜੀ ਲਿੱਸੇ ਹੋ ਗਏ। ਤੁਹਾਨੂੰ ਪਤਾ ਸਾਡੇ ਵਾਲੀ ਭਾਸ਼ਾ, ਕਹਿੰਦੇ ਲਿੱਸੇ ਹੋ ਗਏ। ਉਹ ਮੈਂ ਕਿਹਾ ਲਿੱਸਾ ਹੀ ਹੋਣਾ, ਮੇਰੇ ਨਾਲ 2 ਘੰਟੇ ਲਾ ਲਿਓ, 2 ਘੰਟੇ ਕੀਰਤਨ ਕਰੀਏ ਤਾਂ ਵੀ ਦੱਬ ਕੇ ਕਰੀਏ, ਕਿਰਤ ਕਰੀਏ ਤਾਂ ਵੀ ਦੱਬ ਕੇ ਕਰੀਏ, ਮਿਹਨਤ ਕਰੀਏ ਤਾਂ ਵੀ ਦੱਬ ਕੇ ਕਰੀਏ, ਉਹ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਈਏ ਤਾਂ ਵੀ ਬੋਲੋ ਦੱਬ ਕੇ ਨਿਭਾਈਏ, ਨਹੀਂ ਫਿਰ ਦੁਨੀਆ ਤੋਂ ਆਉਣ ਦਾ ਕੋਈ ਫਾਇਦਾ ਨਹੀਂ। ਰੋਟੀ ਭਾਵੇਂ ਥੋੜੀ ਖਾਈਏ ਪਰ ਖਾਈਏ ਮਜ਼ੇ ਨਾਲ, ਕੰਮ ਵਧੀਆ ਕਰੀਏ। ਦੁਨੀਆ ਦੇ ਵਿੱਚ 100 ਸਾਲ ਕਾ ਜੀਣਾ ਵੀ ਬੇਕਾਰ ਕਾ ਜੀਣਾ ਹੈ। 2 ਵਰਸ ਜੀਆ ਹੋਤਾ ਕੁਛ ਕਰਕੇ ਜੀਆ ਹੋਤਾ। ਗੁਰਮੁਖੋ ਮਹਾਰਾਜ ਇਹ ਪੱਥਰ ਮਾਰਦੀ ਹੈ ਦੁਨੀਆ, ਕਹਿੰਦੇ ਪੱਥਰਾਂ ਤੇ ਫਕੀਰਾਂ ਦਾ ਮੁੱਢ ਤੋਂ ਰਸਤਾ ਹੈ, ਰਿਸ਼ਤਾ ਹੈ, ਪਰ ਦੁਨੀਆ ਵੀ ਬੜੀ ਕੈਸੀ ਹੈ, ਦੁਨੀਆ ਕੈਸੀ ਹੈ। ਇਹ ਪਹਿਲਾਂ ਤੇ ਪੱਥਰ ਮਾਰਦੀ ਹੈ, ਤੇ ਬਾਅਦ ਵਿੱਚ ਉਸੇ ਜਗ੍ਹਾ ਤੇ ਪੱਥਰ ਰੱਖ ਕੇ ਪੂਜਦੇ ਫਿਰਦੇ ਆ। ਨਾ ਮਰਦਾਨੇ ਨਾ ਭਾਈ, ਉਹ ਵੱਡਾ ਹੌਸਲਾ ਚਾਹੀਦਾ ਧਾਰਨਾ ਹੈ। ਗਾਲਾਂ ਖਾ ਖਾ ਕੇ, ਉਹ ਪੱਥਰ ਖਾ ਖਾ ਕੇ ਆਪਾਂ ਫੇਰ ਵੀ ਜਗਤ ਨੂੰ ਧਰਨਾ ਹੈ। ਤੇ ਪੱਥਰਾਂ ਦੀ ਰਿਸ਼ਤੇਦਾਰੀ ਹੈ ਮੁੱਢ ਤੋਂ ਫਕੀਰਾਂ ਦੇ ਨਾਲ। ਉਹ ਪੁੱਛਦਾ ਕਾਵਾਂ ਤੇ ਕੁੱਤਿਆਂ ਨੂੰ, ਬੰਦ ਪਿੰਜਰਿਆਂ 'ਚ ਸਦਾ ਸ਼ੇਰ ਹੁੰਦੇ। ਉਹ ਪੱਥਰ ਉਸ ਬੇਰੀ ਤੇ ਵੱਜਦੇ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ।
ਬੇਰ ਹੁੰਦੇ।
ਕਹਿੰਦੇ ਮਰਦਾਨਿਆਂ ਡਰਨਾ, ਕਹਿੰਦਾ ਮਹਾਰਾਜ ਮਾਰ ਦੇਣਗੇ। ਵੇਖ ਮਰਦਾਨੇ ਰੰਗ
ਰੰਗ ਕਰਤਾਰ ਦੇ, ਵੇਖ ਮਰਦਾਨੇ, ਵੇਖ ਮਰਦਾਨੇ, ਰੰਗ ਕਰਤਾਰ ਦੇ, ਵੇਖ ਮਰਦਾਨੇ,
ਰੰਗ ਕਰ
ਵੇਖ ਮਰਦਾਨੇ।
ਆਪੇ ਮਰ ਜਾਂਦੇ ਨੇ,
ਆਪੇ ਮਰ ਜਾਂਦੇ, ਆਪੇ ਮਰ ਜਾਂਦੇ, ਆਪੇ ਮਰ ਜਾਂਦੇ।
ਕੌਣ ਮਰਦੇ? ਆਪੇ ਕੌਣ ਮਰਦੇ? ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ।
ਆਪੇ ਮਰ ਜਾਂਦੇ,
ਤੇ ਆਪੇ ਮਰ ਜਾਂਦੇ ਜਿਹੜੇ ਸਾਧੂਆਂ ਨੂੰ ਮਾਰਦੇ। ਵੇਖ ਮਰਦਾਨਿਆਂ ਉਹ ਰੰਗ ਕਰਤਾਰ, ਮਰਦਾਨਿਆਂ ਰੰਗ ਕਰਤਾਰ ਦੇ ਵੇਖ, ਐਸੇ ਰੰਗ ਪਤਾ ਲੱਗ ਗਿਆ। ਦੌੜੇ ਦੌੜੇ ਗਏ ਕਿਹਦੇ ਕੋਲ? ਪੀਰ ਦਸਤਗੀਰ। ਵੈਸੇ ਹੁਣ ਬੈਠਣਾ ਧੰਨ ਜਿਗਰਾ ਤੁਹਾਡਾ, ਮੈਂ ਫੇਰ ਕਹਿ ਦਾਂ, ਮੈਨੂੰ ਇਤਿਹਾਸ ਵਿੱਚੋਂ ਛੱਡਣਾ ਪੈਂਦਾ ਵੀ ਆਪ ਬੜੇ ਪਿਆਰ ਨਾਲ ਜੁੜ ਕੇ ਬੈਠੇ। ਬਾਬਾ ਜੀ ਦਾ ਕਿੱਡਾ ਜਿਗਰਾ ਢੋਲਕ ਵਾਲੇ ਦਾ ਵਿਚਾਰੇ ਦਾ। ਪਹਿਲਾਂ ਬਾਬਾ ਜਗਦੀਪ ਸਿੰਘ ਨੇ ਇਹਨਾਂ ਨੂੰ ਪੂਰਾ ਖਿੱਚਿਆ। ਕੋਈ ਗੱਲ ਨਹੀਂ, ਚੜ੍ਹਦੀ ਕਲਾ ਵਾਲਾ ਜਥਾ, ਸੱਚੇ ਪਾਤਸ਼ਾਹ ਕਿਰਪਾ ਰੱਖੇ। ਪੜ੍ਹ ਲਓ। ਆਪੇ ਮਰ ਜਾਂਦੇ,
ਆਪੇ ਮਰ ਜਾਂਦੇ, ਆਪੇ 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 ਜਾਂਦੇ, ਆਪੇ ਮਰ ਜਾਂਦੇ, ਆਪੇ ਆਪੇ ਮਰ ਜਾਂਦੇ, ਆਪੇ ਮਰ ਜਾਂਦੇ,
ਅਗਲੀ ਪੰਕਤੀ ਤੁਸੀਂ ਪੂਰੀ ਕਰੋ। ਆਪੇ ਮਰ ਜਾਂਦੇ
ਜਿਹੜੇ ਆਪੇ ਮਰ ਜਾਂਦੇ ਜਿਹੜੇ
ਸਾਧੂਆਂ ਨੂੰ ਮਾਰਦੇ। ਭੱਜ ਕੇ ਆਇਆ ਕੌਣ? ਪੀਰ ਦਸਤਗੀਰ ਦੇ ਕੋਲ। ਮਹਾਰਾਜ, ਪੀਰ ਦਸਤਗੀਰ ਕੋਈ ਐਉਂ ਨਹੀਂ ਸੀ ਪੀਰ, ਇਹ ਉਹਨੂੰ ਪੀਰ ਮੰਨਦੇ ਸੀ ਇਸਲਾਮ ਦੇ ਵਿੱਚ ਜਿਹਦੇ ਕੋਲ ਕਰਾਮਾਤਾਂ ਦਾ ਪੂਰਾ ਸਮੁੰਦਰ ਹੀ ਵਗਦਾ ਹੋਵੇ, ਕਰਾਮਾਤਾਂ ਦਾ ਧਨੀ ਹੋਵੇ, ਉਹਨੂੰ ਪੀਰ ਮੰਨਦੇ ਸੀ। ਇਹ ਕਰਾਮਾਤੀ ਸੀ। ਸਾਰੇ ਆਏ, ਕਹਿੰਦੇ ਮਹਾਰਾਜ ਤਿੰਨ ਬੰਦੇ ਮੜੀਆਂ ਦੇ ਵਿੱਚ ਬੈਠੇ ਐ, ਉਹ ਸੰਗੀਤ ਵਜਾ ਰਹੇ ਐ, ਹੁਣ ਜਿਹੜਾ ਹੰਕਾਰੀ ਬੰਦਾ ਹੁੰਦਾ ਨਾ, ਉਹਨੂੰ ਕਿਸੇ ਦੀ ਸੋਭਾ ਚੰਗੀ ਨਹੀਂ ਲੱਗਦੀ। ਇਹ ਕਹਿੰਦਾ ਸੰਗੀਤ, ਕਹਿੰਦਾ ਜੀ ਉਹ ਸੰਗੀਤ ਬੜਾ ਵਜਾਉਂਦੇ, ਇਹ ਤਾਂ ਸੁਣ ਨਹੀਂ ਹੋਇਆ। ਕਹਿੰਦਾ ਭਾਵੇਂ ਜਿੰਨਾ ਮਰਜ਼ੀ ਸੋਹਣਾ ਵਜਾਉਂਦੇ ਹੋਵੇ, ਹੈ ਤਾਂ ਕਾਫਰ ਹੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਹੈ ਤਾਂ ਕਾਫਰ ਹੀ ਹੈ। ਕਹਿੰਦੇ ਮਹਾਰਾਜ ਉਹ ਤਾਂ ਸੋਹਣੇ ਹੀ ਬੜੇ ਆ, ਇੱਕ ਤੋਂ ਇੱਕ ਚਿਹਰਿਆਂ ਤੇ ਨੂਰ। ਉਹ ਕਹਿੰਦੇ ਜਿਹੜਾ ਵਿਚਾਲੇ ਬੈਠਦਾ ਨਾ, ਉਹਦਾ ਤਾਂ ਬੜੀ ਕਿਰਪਾ, ਉਹਦਾ ਤੇ ਨੂਰ ਹੀ ਨਹੀਂ ਝੱਲਿਆ ਜਾਂਦਾ। ਕਹਿੰਦੇ ਐਉਂ ਨਾ ਸਿਫਤਾਂ ਕਰੀ ਜਾਓ, ਚਲੋ ਜੋ ਸ਼ਰ੍ਹਾ ਸਾਡੀ ਕਹਿੰਦੀ ਹੈ ਵੀ ਕਾਫਰਾਂ ਨੂੰ ਪੱਥਰ ਮਾਰ ਕੇ, ਸਿਫਤਾਂ ਤੇ ਪੁਲ ਨਾ ਮੰਨੋ, ਪੱਥਰ ਮਾਰੋ ਜਾ ਕੇ। ਚਲੋ ਦਸਤਗੀਰ ਤੁਰ ਪਿਆ, ਪੱਥਰ ਚੁੱਕ ਲਏ ਬਗਦਾਦ ਸ਼ਹਿਰ ਵਾਸੀਆਂ ਨੇ। ਮਰਦਾਨਾ ਕਹਿੰਦਾ ਸੱਚੇ ਪਾਤਸ਼ਾਹ ਹੁਣ ਨਹੀਂ ਛੱਡਦੇ, ਇੱਕ ਦੋ ਪੱਥਰ ਹੋਏ ਝੱਲ ਲੈਂਦਾ, ਇਹ ਤਾਂ ਸਾਰਾ ਹੀ ਸ਼ਹਿਰ ਤੁਰਿਆ ਫਿਰਦਾ। ਮਹਾਰਾਜ ਕਹਿੰਦੇ ਮਰਦਾਨਿਆਂ ਘਬਰਾ ਨਾ। ਪੱਥਰ ਮਾਰਨ ਲੱਗੇ, ਸਭ ਨੇ ਪੱਥਰ ਮਾਰੇ ਤੇ ਮਹਾਰਾਜ ਨੇ ਇੱਕੋ ਹੀ ਬਚਨ ਕਿਹਾ, ਸਤ ਕਰਤਾ ਸਾਰੇ ਪੱਥਰ ਹੀ ਬਣ ਗਏ, ਹੱਥ ਉੱਥੇ ਹੀ ਰੁਕ ਗਏ ਸਾਰੇ ਆਉਂਦੇ। ਦਸਤਗੀਰ ਸੋਚਣ ਤੇ ਮਜਬੂਰ ਹੋ ਗਿਆ, ਇਹ ਕੋਈ ਆਮ ਨਹੀਂ, ਇਹ ਕੋਈ ਖੁਦਾ ਦੀ ਤਾਕਤ ਹੀ ਹੈ। ਫਿਰ ਵੀ ਅੱਗੇ ਜਾ ਕੇ ਗੱਲ ਕਰਦਾ ਹੈ, ਕਹਿੰਦੇ ਇਹ ਤਾਂ ਤੁਸੀਂ ਫਿਰ ਕਾਲੇ ਇਲਮ ਦੇ ਮਾਹਰ ਲੱਗਦੇ ਹੋ, ਜਿਨ੍ਹਾਂ ਨੇ ਪੱਥਰ ਬਣਾਤੇ ਸਾਡੇ ਬੰਦੇ। ਹੁਣ ਸੌਖਾ ਕੋਈ ਝੁਕਦਾ? ਜਿਵੇਂ ਹੁਣ ਮੋਦੀ ਨਹੀਂ ਝੁਕਦਾ, ਸੌਖਾ ਸੌਖਾ ਕਿੱਥੇ ਝੁਕਦਾ, ਪਰ ਝੁਕ ਜਾਂਦਾ। ਕਹਿੰਦੇ ਮਨ ਜੁੜਦਾ ਨਹੀਂ, ਜੁੜ ਜਾਂਦਾ। ਕਹਿੰਦੇ ਮਨ ਮੰਨਦਾ ਨਹੀਂ। ਸਾਡੇ ਸਵਾਲ ਹੈ ਨਾ, ਅੰਮ੍ਰਿਤ ਤਾਂ ਛਕ ਲਈਏ ਪਰ ਮਨ ਨਹੀਂ ਮੰਨਦਾ। ਰੱਬ ਨਾ ਕਰੇ ਕਿਸੇ ਦਾ ਜਵਾਈ ਕਿਸੇ ਦੀ ਧੀ ਨੂੰ ਤੰਗ ਕਰੇ, ਪਰ ਜਦੋਂ ਘਰੇ ਆਉਂਦਾ ਨਾ ਸਹੁਰਿਆਂ ਦੇ, ਚਿੱਤ ਤਾਂ ਕਰਦਾ ਵੀ ਗੋਡਿਆਂ ਥੱਲੇ ਲੈ ਲਈਏ, ਪਰ ਮਨ ਬੋਲਦੇ ਕਿਉਂ ਨਹੀਂ, ਮਾਰਨਾ ਪੈਂਦਾ ਬਈ ਧੀ ਧੀ ਵਿਆਹੀ ਦੀ ਹੈ, ਸਦਾ ਕਿਹੜਾ ਸਮਾਂ ਇੱਕੋ ਜਿਹਾ ਰਹਿੰਦਾ, ਵਕਤ ਬਦਲ ਜਾਂਦਾ।